ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਿਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਜੋ ਵਿਸ਼ਾ ਹੈ, ਉਹ ਹੈ ਕਿ ਅਸੀਂ ਅੱਜ ਦੀ ਵੀਡੀਓ ਵਿੱਚ ਇੱਕ ਕਲਮਾ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜੋ ਕਿ ਖਵਾਜਾ ਪੀਰ ਜੀ ਦਾ ਹੈ। ਸੋ ਜਿਹੜੀਆਂ ਵੀ ਰੂਹਾਂ ਕਲਮਾ ਮੰਗ ਰਹੀਆਂ ਸੀ ਕਾਫੀ ਸਮੇਂ ਤੋਂ, ਸੋ ਇਹ ਕਲਮਾ ਜੇਕਰ ਤੁਸੀਂ ਪੜ੍ਹਨਾ ਚਾਹੁੰਦੇ ਹੋ ਤਾਂ ਜ਼ਰੂਰ ਪੜ੍ਹਨਾ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ ਤੇ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਉਣਾ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆ ਸਕੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਤੇ ਪਹਿਲਾਂ ਇੱਕ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੇਰੀ ਗੱਲ ਜਾਣੀ ਖਾਸ ਕੋਈ ਰਿਸ਼ਤਾ ਹੈ, ਕਹਿੰਦੇ ਕਿ ਉਹਨਾਂ ਨਾਲ ਨਹੀਂ ਹੋ ਪਾ ਰਹੀ। ਸੋ ਕਹਿੰਦੇ ਕਿ ਅਸੀਂ ਬਾਬਾ ਜੀ ਅੱਗੇ ਅਰਦਾਸ ਕਰਦੇ ਹਾਂ, ਪਰ ਸਾਡੀ ਅਰਦਾਸ ਪੂਰੀ ਨਹੀਂ ਹੋ ਰਹੀ, ਮੇਰੀ ਇੱਕ ਵਾਰ ਗੱਲ ਹੋ ਜਾਵੇ। ਸੋ ਦੇਖੋ ਜੀ, ਜੇਕਰ ਤੁਹਾਡੇ ਮਨ ਵਿੱਚ ਵਿਸ਼ਵਾਸ ਹੈ, ਤੁਸੀਂ ਆਪਣੇ ਵੱਲੋਂ ਸਹੀ ਹੋ, ਤਾਂ ਪਰਮਾਤਮਾ ਵਾਪਸ ਰਿਸ਼ਤਿਆਂ ਨੂੰ ਜ਼ਰੂਰ ਜੋੜ ਦਿੰਦਾ ਹੈ। ਸੋ ਬਾਕੀ ਜਿੱਥੇ ਤੁਸੀਂ ਪਰੇਸ਼ਾਨੀ ਨੂੰ ਟਾਈਮ ਦਿੰਦੇ ਹੋ, ਜਾਣੀ ਕਿ ਪਰੇਸ਼ਾਨੀ ਬਾਰੇ ਜ਼ਿਆਦਾ ਸੋਚਦੇ ਹੋ, ਉੱਥੇ ਜੇਕਰ ਤੁਸੀਂ ਜ਼ੋਰ ਬੰਦਗੀ ਤੇ ਦਓਗੇ ਤਾਂ ਫਿਰ ਪਰਮਾਤਮਾ ਦਿਲਾਂ ਦੀਆਂ ਜਾਣਦਾ ਹੈ, ਸੋ ਆਪਣੇ ਆਪ ਸਭ ਕੁਝ ਸਹੀ ਕਰ ਦਿੰਦੇ ਨੇ। ਸੋ ਬਸ ਸਿਰਫ ਇੰਨਾ ਕੁ ਯਾਦ ਰੱਖਿਆ ਕਰੋ ਕਿ ਜਦੋਂ ਤੁਸੀਂ ਸੇਵਾ ਕਰਦੇ ਹੋ, ਪੀਰਾਂ ਫਕੀਰਾਂ ਦੀ ਲਾਓ, ਕਿਸੇ ਦੇਵੀ ਦੇਵਤੇ ਦੀ, ਗੁਰੂ ਪੀਰ ਦੀ, ਜਿਹਦੀ ਵੀ ਸੇਵਾ ਕਰਦੇ ਹੋ, ਵਿਸ਼ਵਾਸ ਰੱਖ ਕੇ ਕਰਿਆ ਕਰੋ ਤੇ ਵਿਸ਼ਵਾਸ ਰੱਖ ਕੇ ਅਰਦਾਸ ਕਰਿਆ ਕਰੋ। ਸੋ ਇੱਕ ਗੱਲ ਮਨ 'ਚ ਬਿਠਾ ਲਓ ਕਿ ਉਹ ਮਾਲਕ ਹੈ, ਉਹ ਕੁਝ ਵੀ ਕਰ ਸਕਦਾ ਹੈ। ਜਿੱਥੇ ਕੋਈ ਉਮੀਦ ਨਾ ਹੋਵੇ, ਉੱਥੋਂ ਦੀ ਵੀ ਰਸਤੇ ਕੱਢ ਦਿੰਦਾ ਹੈ, ਕਿਉਂਕਿ ਪਰਮਾਤਮਾ ਐਵੇਂ ਨਹੀਂ ਕਿਹਾ। ਸੋ ਉਹਨਾਂ ਅੱਗੇ ਅਰਦਾਸ ਕਰਿਆ ਕਰੋ ਕਿ ਪਰਮਾਤਮਾ, ਅਸੀਂ ਸਹੀ ਹਾਂ ਤੇ ਸਾਡਾ ਰਿਸ਼ਤਾ ਕਦੇ ਵੀ ਟੁੱਟ ਨਹੀਂ ਸਕਦਾ, ਕਿਉਂਕਿ ਤੂੰ ਨਾਲ ਖੜ੍ਹਾ ਆ। ਸੋ ਉਹ ਮਾਲਕ ਅੱਗੇ ਜਦੋਂ ਤੁਸੀਂ ਅਰਦਾਸ ਇਹੋ ਜਿਹੀ ਰੱਖੋਗੇ ਕਿ ਪਰਮਾਤਮਾ, ਚਾਹੇ ਕੋਈ ਲੱਖ ਸਾਡੇ ਨਾਲ ਮਾੜੀ ਕਰਨੀ ਚਾਹਵੇ, ਪਰ ਤੂੰ ਲਿਆ ਸਕਦਾ ਖਿੱਚ ਕੇ, ਤੂੰ ਸਭ ਕੁਛ ਹੀ ਕਰ ਸਕਦਾ ਹੈ। ਜਦੋਂ ਅਰਦਾਸ ਤੁਸੀਂ ਵਿਸ਼ਵਾਸ ਰੱਖ ਕੇ ਇੰਨੀ ਗੱਲ ਹੀ ਕਹਿ ਦਿੱਤੀ, ਤਾਂ ਉਹ ਅਰਦਾਸ ਕਬੂਲ ਜ਼ਰੂਰ ਹੁੰਦੀ ਆ। ਸੋ ਬਾਕੀ ਮਨ ਵਿੱਚੋਂ ਟੈਨਸ਼ਨਾਂ ਨੂੰ ਕੱਢ ਕੇ ਉੱਥੇ ਬੰਦਗੀ ਵੱਲ, ਪਰਮਾਤਮਾ ਨਾਲ ਪਿਆਰ ਪਾਉਣ ਦੀ ਕੋਸ਼ਿਸ਼ ਕਰੋ ਤੇ ਫਿਰ ਉਹ ਸਭ ਕੁਝ ਸਹੀ ਕਰ ਦਿੰਦਾ। ਬਾਕੀ ਇੱਥੇ ਇਹ ਵੀ ਹੈ ਕਿ ਜੋ ਤੁਹਾਡੇ ਲਈ ਸਹੀ ਨਹੀਂ ਹੁੰਦਾ, ਪਰਮਾਤਮਾ ਫਿਰ ਉਹੀ ਚੀਜ਼ਾਂ ਨੂੰ ਦੂਰ ਕਰਦਾ ਹੈ ਤੇ ਜੀਣਾ ਵੀ ਸਿਖਾ ਦਿੰਦਾ। ਸਮੇਂ ਦੇ ਹਿਸਾਬ ਨਾਲ ਸਾਰਾ ਕੁਝ ਸਹੀ ਹੋ ਜਾਂਦਾ ਤੇ ਫਿਰ ਜਿਸ ਦਿਨ ਅਸਲ ਸੱਚਾਈ ਪਤਾ ਚੱਲਦੀ ਹੈ, ਜ਼ਿੰਦਗੀ 'ਚ ਸੁੱਖ ਆਉਂਦੇ ਆ ਦੁੱਖ ਤੋਂ ਬਾਅਦ, ਤਾਂ ਫਿਰ ਉਹ ਇਨਸਾਨ ਉਹ ਪਰਮਾਤਮਾ ਦਾ ਧੰਨਵਾਦ ਕਰਦਾ ਕਿ ਮਾਲਕਾ, ਤੈਂ ਮੇਰੇ ਲਈ ਚੰਗਾ ਹੀ ਸੋਚਿਆ ਸੀ, ਮੈਂ ਐਵੇਂ ਹੀ ਕੋਸਦਾ ਰਿਹਾ। ਸੋ ਉਹ ਮਾਲਕ ਦੀਆਂ ਰਮਜ਼ਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਜਿਹੜਾ ਸਮਝ ਜਾਂਦਾ ਹੈ ਤੇ ਫਿਰ ਇਹ ਸਾਰੇ ਰੌਲੇ ਜੋ ਆ ਸ਼ਾਂਤ ਹੋ ਜਾਂਦੇ ਨੇ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅਸੀਂ ਚਿਰਾਗ ਚੇਂਜ ਕਰਵਾਉਣੇ ਆ, ਕੀ ਅਸੀਂ ਮੰਗਲਵਾਰ ਜਾਂ 17 ਤਰੀਕ ਨੂੰ ਸ਼ਾਇਦ ਇਹਨਾਂ ਨੇ ਲਿਖਿਆ, ਪਰ ਇਹ ਕਮੈਂਟ ਨੂੰ ਕਾਫੀ ਸਮਾਂ ਹੋ ਗਿਆ ਜੀ। ਇੱਥੇ ਮਾਫੀ ਚਾਹੁੰਦੇ ਆ ਕਿਉਂਕਿ ਕਾਫੀ ਸਮਾਂ ਤਾਂ ਇਹ ਚੈਨਲ ਬੰਦ ਹੀ ਰਿਹਾ ਹੈ। ਆਪਾਂ ਜਾਣਦੇ ਸਭ ਦੀਵਾਲੀ ਤੋਂ ਲੈ ਕੇ ਆਹ ਇਸ ਮਹੀਨੇ ਹੀ ਇਹ ਚੈਨਲ 'ਤੇ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ ਹੈ ਜੀ। ਸੋ ਬਾਕੀ ਜੀ ਦੇਖੋ, ਜੇਕਰ ਚਿਰਾਗ ਬਦਲਾ ਲਏ ਹੈ ਤਾਂ ਚੰਗੀ ਗੱਲ ਹੈ, ਜੇਕਰ ਨਹੀਂ ਬਦਲਾਏ ਤਾਂ ਤੁਸੀਂ ਜਦੋਂ ਤੁਹਾਡਾ ਮਨ ਕਰਦਾ ਹੈ ਉਦੋਂ ਹੀ ਤੁਸੀਂ ਇਹ ਕਰਮ ਕਰ ਸਕਦੇ ਆ ਜੀ। ਵਿਸ਼ਵਾਸ ਰੱਖ ਕੇ ਕਰਮ ਕਰ ਲਓ, ਕਬੂਲ ਹੀ ਕਬੂਲ ਹੁੰਦਾ ਹੈ। ਬਾਕੀ ਜੇਕਰ ਕਿਸੇ ਫਕੀਰ ਦੇ ਹੱਥੋਂ ਤੁਸੀਂ ਕਿਸੇ ਦਾਸ ਦੇ ਹੱਥੋਂ ਇਹ ਕਰਮ ਕਰਵਾਉਣਾ ਚਾਹੁੰਦੇ ਆ ਤਾਂ ਉਹ ਤੁਹਾਡੀ ਇੱਛਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਇਹ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੈਨੂੰ ਹਰ ਰੋਜ਼ ਤੁਹਾਡੀ ਵੀਡੀਓ ਦੀ ਵੇਟ ਰਹਿੰਦੀ ਆ, ਜਿਸ ਦਿਨ ਨਾ ਸੁਣਾ ਤਾਂ ਇੱਦਾਂ ਲੱਗਦਾ ਕਿ ਕੋਈ ਬਹੁਤ ਜ਼ਰੂਰੀ ਜਾਣੀ ਕਿ ਕੰਮ ਰਹਿ ਗਿਆ ਹੋਵੇ। ਸੋ ਕਾਫੀ ਕਮੈਂਟ ਤਾਂ ਇੱਦਾਂ ਦੇ ਹੀ ਆਉਂਦੇ ਨੇ ਜੀ। ਬਹੁਤ ਬਹੁਤ ਧੰਨਵਾਦ ਆਪ ਸਭ ਦਾ ਕਰਦੇ ਹਾਂ ਜੀ। ਇਸੇ ਤਰ੍ਹਾਂ ਪਰਮਾਤਮਾ ਲਈ ਸਮਾਂ ਕੱਢਦੇ ਜਾਓ, ਉਹ ਦਿਨ ਦੂਰ ਨਹੀਂ ਜਿਸ ਦਿਨ ਫਿਰ ਪਰਮਾਤਮਾ ਖੁਦ ਤੁਹਾਨੂੰ ਸਮਾਂ ਕੱਢ ਕੇ ਦੇਵੇਗਾ। ਜੇਕਰ ਤੁਸੀਂ ਲੱਗੂਗਾ ਤੁਹਾਨੂੰ ਕਿ ਅੱਜ ਸਮਾਂ ਨਹੀਂ ਨਿਕਲਣਾ, ਅੱਜ ਬੰਦਗੀ ਨਹੀਂ ਹੋਣੀ, ਅੱਜ ਅਸੀਂ ਬੀਜੀ ਹਾਂ, ਪਰ ਉਸ ਦਿਨ ਤੁਹਾਨੂੰ ਖੁਦ ਨੂੰ ਪਤਾ ਨਹੀਂ ਲੱਗਣਾ ਕਿ ਤੁਹਾਨੂੰ ਸਮਾਂ ਕਿਵੇਂ ਮਿਲ ਗਿਆ, ਤੁਸੀਂ ਕਿਵੇਂ ਬੰਦਗੀ ਕਰ ਲਈ, ਕਿਉਂਕਿ ਪਰਮਾਤਮਾ ਨੇ ਖੁਦ ਰਸਤੇ ਖੋਲ੍ਹ ਦੇਣੇ ਨੇ ਜੀ ਉਸ ਦਿਨ। ਫਿਰ ਇਸ ਗੱਲ ਨੂੰ ਜ਼ਰੂਰ ਸਮਝ ਜਾਣਾ ਕਿ ਵਾਕਈ ਉਹ ਮਾਲਕ ਸਾਨੂੰ ਦੇਖਦਾ ਹੈ, ਸੁਣਦਾ ਹੈ ਅਤੇ ਸਾਡੀਆਂ ਗੱਲਾਂ ਦੇ ਜਵਾਬ ਵੀ ਸਾਨੂੰ ਦਿੰਦਾ ਹੈ ਅਤੇ ਰਸਤੇ ਵੀ ਸਾਡੇ ਕਲੀਅਰ ਕਰ ਰਿਹਾ ਹੈ। ਸੋ ਫਿਰ ਸ਼ੁਕਰਾਨਾ ਜ਼ਰੂਰ ਉਹ ਮਾਲਕ ਦਾ ਕਰਨਾ ਚਾਹੀਦਾ ਜੀ। ਸੋ ਪਰਮਾਤਮਾ ਸਾਥ ਦਿੰਦਾ ਹੈ, ਸਿਰਫ ਉਹਨੂੰ ਪਰਖਣ ਦੀ, ਦੇਖਣ ਦੀ ਜ਼ਰੂਰਤ ਹੈ। ਸੋ ਦੇਖ ਉਦੋਂ ਹੀ ਸਕਦੇ ਆ ਜਦੋਂ ਪਿਆਰ ਪਾਵੋਗੇ ਦਿਲੋਂ ਉਹ ਮਾਲਕ ਦੇ ਨਾਲ, ਤਾਂ ਫਿਰ ਉਹਨਾਂ ਦੀਆਂ ਗੱਲਾਂ ਨੂੰ ਵੀ ਤੁਸੀਂ ਸੁਣ ਪਾਉਂਗੇ, ਉਹਨਾਂ ਦੀ ਰਹਿਮਤ ਨੂੰ ਵੀ ਤੁਸੀਂ ਮਹਿਸੂਸ ਕਰ ਪਾਉਂਗੇ ਜੀ। ਸੋ ਮਾਲਕ ਨਾਲ ਦਿਲੋਂ ਪਿਆਰ ਪਾ ਕੇ ਦੇਖੋ, ਹੋਰ ਤਾਂ ਉਹ ਵੈਸੇ ਕੁਛ ਮੰਗਦਾ ਹੀ ਨਹੀਂ ਜੀ। ਜੇਕਰ ਦਿਲੋਂ ਪਿਆਰ ਕਰ ਲੈਂਦੇ ਹੋ ਤਾਂ ਸਭ ਕੁਛ ਇੱਦਾਂ ਹੀ ਉਹ ਪਰਮਾਤਮਾ ਝੋਲੀ ਵਿੱਚ ਪਾ ਦਿੰਦਾ ਹੈ। ਸੋ ਦਿਲੋਂ ਪਿਆਰ ਪਾਉਂਗੇ ਤਾਂ ਸਭ ਨੂੰ ਵਧੀਆ ਇਬਾਦਤ ਬੰਦਗੀ ਇਹਨੂੰ ਹੀ ਕਹਿੰਦੇ ਨੇ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਪਹਿਲਾਂ ਤਾਂ ਸੌਰੀ, ਇੱਥੇ ਜੈਕਾਰੇ ਹੀ ਇਹਨਾਂ ਨੇ ਲਗਾਏ ਹੋਏ ਆ, ਲੱਖ ਦਾਤਾ ਪੀਰ ਦਾ, ਖਵਾਜਾ ਪੀਰ ਜੀ ਦਾ, ਗੌਸ ਪਾਕ ਸਰਕਾਰ ਦਾ, ਅੱਲਾ ਦੇ ਨਾਮ 'ਤੇ ਨਾਰੇ ਇਹਨਾਂ ਨੇ ਲਿਖੇ ਹੋਏ ਆ ਜੀ। ਨਾਲ ਹੀ ਇਹਨਾਂ ਨੇ ਲਿਖਿਆ ਆ ਕਿ ਅਸੀਂ ਲੋਹੀਆਂ ਖਾਸ ਜਲੰਧਰ ਜ਼ਿਲ੍ਹੇ ਤੋਂ। ਸੋ ਇੱਥੇ ਲਿਖਦੇ ਨੇ ਕਿ ਦੀਦੀ ਜੀ, ਸਾਡੇ ਵੀ ਸਵਾਲ ਦਾ ਜਵਾਬ ਦੇ ਦਿਆ ਕਰੋ। ਦੀਦੀ ਜੀ, ਕੀ ਗੱਲ ਸਾਡੇ ਨਾਲ ਨਾਰਾਜ਼ ਹੋ? ਕਹਿੰਦੇ ਕਿ ਅਸੀਂ ਹਰ ਰੋਜ਼ ਤੁਹਾਡੀਆਂ ਵੀਡੀਓ ਦੇਖਦੇ ਹਾਂ ਜੀ, ਮਨ ਨੂੰ ਸਕੂਨ ਮਿਲਦਾ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਕਿ ਤੁਸੀਂ ਹਰ ਰੋਜ਼ ਸਮਾਂ ਕੱਢਦੇ ਹੋ। ਸੋ ਬਾਕੀ ਐਸੀ ਕੋਈ ਵੀ ਗੱਲ ਨਹੀਂ ਹੈ ਕਿ ਅਸੀਂ ਕਿਸੇ ਨਾਲ ਨਾਰਾਜ਼, ਸਾਡੀ ਕੋਈ ਔਕਾਤ ਨਹੀਂ ਹੈ ਕਿ ਅਸੀਂ ਆਡੀਅੰਸ ਦੇ ਨਾਲ ਨਾਰਾਜ਼ ਹੋਈਏ, ਕਿਉਂਕਿ ਆਪ ਸਭ ਦੀ ਵਜ੍ਹਾ ਦੇ ਨਾਲ ਹੀ ਤਾਂ ਇਹ ਚੈਨਲ ਚੱਲ ਰਿਹਾ ਹੈ ਜੀ। ਸੋ ਆਪ ਸਭ ਦਾ ਸਾਥ ਹੈ, ਇਸ ਲਈ ਇੱਕ ਹਿੰਮਤ ਮਿਲਦੀ ਹੈ ਤੇ ਵੀਡੀਓ ਅਪਲੋਡ ਕਰ ਦਈਦੀ ਹੈ, ਵਰਨਾ ਅੱਜ ਕੋਈ ਇਰਾਦਾ ਨਹੀਂ ਸੀ ਵੀਡੀਓ ਬਣਾਉਣ ਦਾ, ਕਿਉਂਕਿ ਥੋੜ੍ਹੀ ਸਿਹਤ ਠੀਕ ਨਹੀਂ ਹੈ, ਅਚਾਨਕ ਹੀ ਥੋੜ੍ਹੀ ਸਿਹਤ ਖਰਾਬ ਹੋ ਗਈ, ਇਸ ਕਰਕੇ ਵੀਡੀਓ ਅਪਲੋਡ ਕਰਨ ਦਾ ਮਨ ਨਹੀਂ ਸੀ, ਪਰ ਫਿਰ ਵੀ ਇੱਕ ਕੋਸ਼ਿਸ਼ ਕੀਤੀ ਕਿ ਚਲੋ ਕਾਫੀ ਰੂਹਾਂ ਜਿਹੜੀਆਂ ਹਰ ਰੋਜ਼ ਆਦਤ ਬਣਾ ਕੇ ਬੈਠੀਆਂ ਹੋਈਆਂ ਆ ਤੇ ਸੁਣਦੀਆਂ ਸੁਣਦੀਆਂ ਸਮਾਂ ਵੀ ਪਰਮਾਤਮਾ ਲਈ ਬਹਾਨੇ ਨਾਲ ਕੱਢਦੀਆਂ ਹੈ। ਇਹੀ ਸਾਡੇ ਲਈ ਇੱਕ ਸਾਡਾ ਕੀਤਾ ਹੋਇਆ ਚੰਗਾ ਕਰਮ ਹੈ, ਤਾਂ ਕਿ ਸਾਡੀ ਵਜ੍ਹਾ ਦੇ ਨਾਲ ਕਈ ਰੂਹਾਂ ਨੇ ਸਮਾਂ ਕੱਢਣਾ ਤੇ ਮਾਲਕ ਵੱਲ ਧਿਆਨ ਲਗਾਉਣਾ ਆ। ਉਹ ਵੀ ਬਹਾਨੇ ਨਾਲ ਸਹੀ, ਪਰਮਾਤਮਾ ਲਈ ਸਮਾਂ ਤਾਂ ਕੱਢਦੇ ਹੋ, ਚਾਹੇ ਮਨ ਵਿੱਚ ਕੋਈ ਲਾਲਚ ਹੀ ਆਉਂਦਾ ਹੈ। ਵੀਡੀਓ ਜਦੋਂ ਫੋਨ 'ਤੇ ਮੈਸੇਜ ਆਉਂਦਾ ਆ, ਥੰਬਨੇਲ ਪੜ੍ਹਦੇ ਹੋ, ਮਨ ਵਿੱਚ ਹਰ ਇੱਕ ਦੇ ਲਾਲਚ ਕੁਛ ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ ਤਾਂ ਜ਼ਰੂਰ ਹੁੰਦਾ ਆ, ਵਰਨਾ ਜੇਕਰ ਸਾਨੂੰ ਕੋਈ ਮਤਲਬ ਨਾ ਹੋਵੇ, ਲੋਭ ਨਾ ਹੋਵੇ, ਤਾਂ ਅਸੀਂ ਇਹ ਸਭ ਕੁਛ ਕਰ ਹੀ ਨਹੀਂ ਸਕਦੇ। ਸੋ ਬਹਾਨੇ ਨਾਲ ਹੀ ਸਹੀ, ਚਾਹੇ ਮਨ 'ਚ ਕੋਈ ਲਾਲਚ ਹੈ, ਚਾਹੇ ਕੁਛ ਵੀ ਲਾ ਲਓ, ਪਰਮਾਤਮਾ ਨੂੰ ਮਿਲਣ ਦਾ ਲਾਲਚ ਹੈ, ਪਰਮਾਤਮਾ ਨੂੰ ਸਿਮਰਨ ਦਾ ਹੈ, ਜਾਂ ਸਾਨੂੰ ਹੋਰ ਬਹੁਤ ਸਾਰੀਆਂ ਗੱਲਾਂ ਦੇ ਜਵਾਬ ਚਾਹੀਦੇ ਨੇ। ਸੋ ਕਾਫੀ ਗੱਲਾਂ, ਜਾਣੀ ਕਿ ਅਲੱਗ ਅਲੱਗ ਸੋਚ ਹਰ ਇੱਕ ਦੀ ਹੁੰਦੀ ਹੈ। ਸੋ ਕੁਛ ਵੀ ਲਾ ਲਓ, ਜਾਣੀ ਕਿ ਸਮਾਂ ਤਾਂ ਹਰ ਰੋਜ਼ ਕੱਢਦੇ ਹੀ ਕੱਢਦੇ ਹੋ ਜੀ, ਮਾਲਕ ਨੂੰ ਯਾਦ ਕਰਦੇ ਹੋ, ਸੋ ਉਹਨਾਂ ਦੀ ਯਾਦ ਦੇ ਵਿੱਚ ਬਹਿੰਦੇ ਹੋ, ਕਿਉਂਕਿ ਨਾਮ ਤਾਂ ਇੱਥੇ ਪਰਮਾਤਮਾ ਦਾ ਹੀ ਚੱਲਦਾ ਹੈ ਜੀ ਵੀਡੀਓ 'ਚ। ਸੋ ਹੁਣ ਕਿੰਨੀਆਂ ਰੂਹਾਂ ਨੇ ਇਸ ਵੀਡੀਓ ਨੂੰ ਸੁਣਦੇ ਸੁਣਦੇ ਪਰਮਾਤਮਾ ਨੂੰ, ਆਪਣੇ ਮੁਰਸ਼ਿਦ ਨੂੰ ਯਾਦ ਕਰਨਾ ਹੈ ਤੇ ਇਹ ਇੱਕ ਬਹੁਤ ਵੱਡਾ ਕਰਮ ਹੋ ਜਾਂਦਾ ਹੈ। ਇਸ ਲਈ ਕਹੀਦਾ ਵੀ ਆਪ ਵੀ ਸਭ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਤਾਂ ਕਿ ਤੁਹਾਡੀ ਵਜ੍ਹਾ ਨਾਲ ਕਿਸੇ ਹੋਰ ਰੂਹ ਦਾ ਭਲਾ ਹੋ ਸਕੇ, ਕੋਈ ਰੂਹ ਪਰਮਾਤਮਾ ਨਾਲ ਤੁਹਾਡੀ ਵਜ੍ਹਾ ਦੇ ਨਾਲ ਜੁੜੇ। ਤੇ ਦੇਖੋ ਕਿੱਡਾ ਵੱਡਾ ਚੰਗਾ ਕਰਮ ਬਣਦਾ ਆ ਕਿ ਤੁਸੀਂ ਖੁਦ ਇਹ ਕਰਮ ਕਰ ਰਹੇ ਹੋ ਤੇ ਕੋਈ ਮੂਹਰਿਓਂ ਰੂਹ ਪਰਮਾਤਮਾ ਦੀ ਯਾਦ ਵਿੱਚ ਬਹਾਨੇ ਨਾਲ ਹੀ ਬਹਿੰਦੀ ਹੈ। ਉਹਨਾਂ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਨੂੰ ਸੁਣ ਕੇ ਕਿਤੇ ਨਾ ਕਿਤੇ ਹਿੰਮਤ ਕਈ ਰੂਹਾਂ ਨੂੰ ਮਿਲ ਜਾਂਦੀ ਹੈ। ਕਈ ਵਾਰ ਉਦਾਸ ਹੁੰਦੀਆਂ ਹੈ ਰੂਹਾਂ, ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਹੁੰਦੀਆਂ, ਪਰ ਜਿੱਥੇ ਥੋੜ੍ਹਾ ਜਿਹਾ ਹੌਸਲਾ ਮਿਲ ਜਾਵੇ ਤਾਂ ਫਿਰ ਮਨ ਨੂੰ ਸਕੂਨ ਮਿਲ ਜਾਂਦਾ ਹੈ, ਫਿਰ ਮਨ ਵਾਪਸ ਆਪਣੇ ਮਾਲਕ ਵੱਲ ਨੂੰ ਜੁੜਨ ਦੀ ਕੋਸ਼ਿਸ਼ ਕਰਦਾ ਹੈ ਜੀ। ਸੋ ਇਸ ਲਈ ਚੰਗੇ ਕਰਮ ਕਰੋ, ਇੱਥੇ ਪਲ ਦਾ ਵੀ ਭਰੋਸਾ ਨਹੀਂ ਹੈ ਜੀ, ਕਿਉਂਕਿ ਦੌਰ ਜੋ ਹੈ, ਸਮਾਂ ਹੈ, ਇਹੋ ਜਿਹਾ ਚੱਲ ਰਿਹਾ ਹੈ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਹੀ ਚੱਲਦੇ ਹਾਂ ਜੀ। ਵੀਡੀਓ ਨੂੰ ਲਾਈਕ ਪਲੀਜ਼ ਜ਼ਰੂਰ ਕਰ ਦਿਓ ਜੀ। ਸੋ ਵਿਊ ਬਹੁਤ ਹੋ ਜਾਂਦੇ ਨੇ ਪਰ ਲਾਈਕ ਬਹੁਤ ਘੱਟ ਹੁੰਦੇ ਆ। ਪਲੀਜ਼ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ ਜੇਕਰ ਤੁਹਾਨੂੰ ਕੁਝ ਸਿੱਖਣ ਨੂੰ ਇਹਨਾਂ ਵੀਡੀਓ ਤੋਂ ਮਿਲਦਾ ਹੈ ਜੀ।
ਸੋ ਅੱਜ ਦਾ ਜੋ ਕਲਮਾ ਹੈ ਨੋਟ ਕਰਨਾ ਜੀ, ਦੋ ਵਾਰ ਬੋਲ ਦੇਵਾਂਗੇ, ਜੇਕਰ ਨਾ ਸਮਝ ਵਿੱਚ ਆਏ ਤਾਂ ਤੁਹਾਨੂੰ ਚੰਗੀ ਤਰ੍ਹਾਂ ਸ਼ਾਇਦ ਸਮਝ ਵਿੱਚ ਆ ਸਕੇ ਦੋ ਵਾਰ ਬੋਲਣ ਨਾਲ। ਸੋ ਨੋਟ ਕਰਨਾ ਜੀ। ਖਿਜ਼ਰ ਖਵਾਜਾ ਕੀ ਤਸਬੀਹ, ਖਿਜ਼ਰ ਖਵਾਜਾ ਬੈਂਸ ਕਰਨੀ, ਬੈਂਸ ਕਰਨੀ ਹਰਦਮ ਮਦਦ ਕਰਨੀ, ਜਾਂ ਪੰਜ ਪੀਰ ਬਾਦਸ਼ਾਹ ਦੇ ਬਾਦਸ਼ਾਹ। ਸੋ ਇਹਦੇ ਵਿੱਚ ਪੰਜਾਂ ਪੀਰਾਂ ਦਾ ਵੀ ਨਾਮ ਆਉਂਦਾ ਹੈ। ਜੇਕਰ ਪੰਜਾਂ ਪੀਰਾਂ ਦੀ ਸੇਵਾ ਕਰਦੇ ਹੋ ਤਾਂ ਉੱਥੇ ਵੀ ਤੁਸੀਂ ਇਹ ਕਲਮੇ ਦਾ ਜਾਪ ਕਰ ਸਕਦੇ ਆ। ਸੋ ਖਿਜ਼ਰ ਖਵਾਜਾ ਕੀ ਤਸਬੀਹ, ਖਿਜ਼ਰ ਖਵਾਜਾ ਬੈਂਸ ਕਰਨੀ, ਬੈਂਸ ਕਰਨੀ ਹਰਦਮ ਮਦਦ ਕਰਨੀ, ਜਾਂ ਪੰਜ ਪੀਰ ਬਾਦਸ਼ਾਹ ਦੇ ਬਾਦਸ਼ਾਹ। ਸੋ ਤਿੰਨ ਵਾਰ ਫਿਰ ਬੋਲ ਦਿੰਦੇ ਆ, ਪੰਜ ਪੂਰੇ ਹੀ ਕਰ ਦੇਣੇ ਚਾਹੀਦੇ ਆ। ਸੋ ਖਿਜ਼ਰ ਖਵਾਜਾ ਕੀ ਤਸਬੀਹ, ਖਿਜ਼ਰ ਖਵਾਜਾ ਬੈਂਸ ਕਰਨੀ, ਬੈਂਸ ਕਰਨੀ ਹਰਦਮ ਮਦਦ ਕਰਨੀ, ਜਾਂ ਪੰਜ ਪੀਰ ਬਾਦਸ਼ਾਹ ਦੇ ਬਾਦਸ਼ਾਹ। ਖਿਜ਼ਰ ਖਵਾਜਾ ਕੀ ਤਸਬੀਹ, ਖਿਜ਼ਰ ਖਵਾਜਾ ਬੈਂਸ ਕਰਨੀ, ਬੈਂਸ ਕਰਨੀ ਹਰਦਮ ਮਦਦ ਕਰਨੀ, ਜਾਂ ਪੰਜ ਪੀਰ ਬਾਦਸ਼ਾਹ ਦੇ ਬਾਦਸ਼ਾਹ। ਖਿਜ਼ਰ ਖਵਾਜਾ ਕੀ ਤਸਬੀਹ, ਖਿਜ਼ਰ ਖਵਾਜਾ ਬੈਂਸ ਕਰਨੀ, ਬੈਂਸ ਕਰ ਹਰਦਮ ਮਦਦ ਕਰਨੀ, ਜਾਂ ਪੰਜ ਪੀਰ ਬਾਦਸ਼ਾਹ ਦੇ ਬਾਦਸ਼ਾਹ। ਸੋ ਬਹੁਤ ਹੀ ਸੌਖਾ ਆਸਾਨ ਕਲਮਾ ਹੈ ਜੀ। ਵਿਸ਼ਵਾਸ ਰੱਖ ਕੇ ਤੁਸੀਂ ਕੋਈ ਵੀ ਸ਼ਬਦ ਪੜ੍ਹ ਲਓ, ਸੋ ਆਪਣਾ ਅਸਰ ਜ਼ਰੂਰ ਦਿਖਾਉਂਦਾ ਹੈ। ਸ਼ਬਦ ਅਸਰ ਉਦੋਂ ਦਿਖਾਉਂਦਾ ਹੈ ਜਦੋਂ ਅਸੀਂ ਉਹਨੂੰ ਸਿਮਰਦੇ ਹਾਂ। ਜਿੰਨਾ ਚਿਰ ਸਿਮਰਾਂਗੇ ਨਹੀਂ ਤੇ ਕੁਝ ਵੀ ਨਹੀਂ ਮਿਲਣਾ ਜੀ। ਜੇਕਰ ਕੁਝ ਲੱਭਣਾ ਹੈ ਤੇ ਉਹਨੂੰ ਸਿਮਰਨ ਦੀ ਜ਼ਰੂਰਤ ਆ, ਤਾਂ ਵਿਸ਼ਵਾਸ ਰੱਖਣ ਦੀ ਜ਼ਰੂਰਤ ਹੈ ਜੀ। ਸੋ ਸ਼ਬਦ ਜ਼ਿੰਦਗੀ ਵਿੱਚ ਇੱਕ ਹੀ ਅਪਣਾ ਲਓ, ਉਹਨੂੰ ਹੀ ਸਿਮਰ ਲਓ, ਉਹਦੇ ਚੋਂ ਹੀ ਸਭ ਕੁਛ ਇਨਸਾਨ ਪਾ ਸਕਦਾ, ਕਿਉਂਕਿ ਸ਼ਬਦ ਦੇ ਵਿੱਚੋਂ ਹੀ ਸਭ ਕੁਛ ਪਾਇਆ ਜਾ ਸਕਦਾ ਹੈ ਜੀ। ਸੋ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ ਤੇ ਲਾਈਕ ਵੀ ਜ਼ਰੂਰ ਕਰੋ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।